ਜਿਹੜੀ ਇਹ ਸੇਲ ਹੈ, ਇਹਦੇ ਵਿੱਚ ਸਾਰੀਆਂ ਚੀਜ਼ਾਂ ਵੈਸੇ ਤਾਂ ਡਿਸਕਾਊਂਟ 'ਤੇ ਹੁੰਦੀਆਂ। Smartphone, ਲੈਪਟਾਪ, TWS ਹੋ ਗਏ, ਆਡੀਓ ਗੈਜਟ 'ਤੇ ਭਾਰੀ ਸੇਲ ਆ। ਅਤੇ ਅੱਜ ਜਿਹੜਾ ਇਹ ਵੀਡੀਓ, ਇਹਦੇ ਵਿੱਚ ਸਿਰਫ ਆਪਾਂ ਮੋਬਾਈਲ ਫੋਨ ਦੀ ਗੱਲ ਕਰਾਂਗੇ। ਵੈਸੇ ਤਾਂ ਸੇਲ ਲਗਭਗ ਹਰੇਕ ਹੀ Smartphone ਦੇ ਉੱਤੇ ਕਿਵੇਂ ਨਾ ਕਿਵੇਂ ਹੈਗੀ ਹੈ, ਕਿਉਂਕਿ ਜਿਹੜੀ ਫਲਿੱਪਕਾਰਟ ਆ ਉਹਦੇ 'ਤੇ ਐਕਸਿਸ ਬੈਂਕ ਅਤੇ ICICI ਦੇ ਕਾਰਡ ਦੇ ਉੱਤੇ ਆਫ ਆ, ਅਤੇ ਜਿਹੜੀ Amazon ਆ ਉਹਦੇ ਉੱਤੇ SBI ਦੇ ਕਾਰਡ ਦੇ ਉੱਤੇ ਆਫ ਆ। ਪਰ ਇਹ ਵੀਡੀਓ ਸਾਰੀਆਂ ਚੀਜ਼ਾਂ ਹੀ ਕਵਰ ਕਰ ਦੂ, ਭਾਵੇਂ ਤੁਸੀਂ ਫੋਨ ਅੱਜ ਲੈਣਾ ਜਾਂ ਮਹੀਨੇ ਨੂੰ ਲੈਣਾ। ਇਹਦੇ 'ਚ ਮੈਂ ਸਾਰੇ ਜਿਹੜੇ ਬਜਟ ਆ, ਜਿਹੜੇ ਵੀ ਬਜਟ ਅਲੱਗ-ਅਲੱਗ ਹੁੰਦੇ ਆ, ਉਹਨੂੰ ਆਪਾਂ ਅਲੱਗ-ਅਲੱਗ ਡਿਵਾਈਡ ਕਰ ਲਿਆ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ 10,000 ਤੱਕ ਦੇ ਫੋਨ। 10,000 ਦੇ ਵਿੱਚ ਜੇ ਤੁਸੀਂ ਫੋਨ ਲੈਣਾ ਤਾਂ ਮੋਟੋ G45 ਹੈ ਅਤੇ ਸੈਮਸੰਗ ਦਾ F06 ਹੈ, Redmi A4, iQOO Z10X Lite ਵੀ ਸ਼ਾਇਦ ਇਸ ਰੇਂਜ ਦੇ ਵਿੱਚ ਆ ਜਾਂਦਾ ਜੇ ਉਹ 10,000 ਤੋਂ ਥੱਲੇ ਆਉਂਦਾ ਤਾਂ। 15,000 ਤੱਕ ਦੇ ਬਜਟ ਦੇ ਵਿੱਚ ਕਾਫੀ ਫੋਨ ਆ ਜਾਂਦੇ। ਇਹਦੇ 'ਚ ਪਹਿਲਾਂ ਤਾਂ ਆ ਜਾਂਦਾ iQOO Z10X, ਫਿਰ ਗਲੈਕਸੀ M16 Samsung ਵੱਲੋਂ, ਅਤੇ ਫਿਰ ਨਥਿੰਗ ਦਾ ਆਇਆ CMF phone 2 Pro ਆ ਜਾਂਦਾ, ਅਤੇ ਮੋਟਰੋਲਾ ਦਾ G96 ਆ ਜਾਂਦਾ, ਅਤੇ Realme P4, ਇਹ ਵੀ ਵਧੀਆ ਫੋਨ। ਇਹ ਪੰਜ ਫੋਨ ਨੇ ਜਿਹੜੇ ਕਿ ਤੁਸੀਂ ਜੇ ਤੁਸੀਂ 15,000 ਤੋਂ ਬਜਟ ਤੁਹਾਡਾ 15,000 ਦੇ ਲਾਗੇ ਤਾਗੇ ਆ। ਜੇ ਤੁਸੀਂ 15,000 ਤੋਂ ਥੋੜ੍ਹਾ ਸਟ੍ਰੈਚ ਕਰਦੇ ਹੋ ਬਜਟ, ਅਤੇ ਉਹਦੇ ਵਿੱਚ ਤੁਹਾਡੇ ਕੋਲ ਜਿਹੜੀ ਵਧੀਆ ਆਪਸ਼ਨਾਂ ਨੇ ਉਹ ਹੈਗੀਆਂ Poco X7 Pro, Motorola Edge 60 Fusion ਹੋ ਸਕਦਾ, ਜਾਂ Realme P4 Pro ਹੋ ਸਕਦਾ, Motorola ਦਾ G86 Power, ਅਤੇ ਇੱਕ Vivo ਦਾ T4 ਹੋ ਸਕਦਾ। ਇਹ ਪੰਜ ਫੋਨ ਵੀ ਕਾਫੀ ਵਧੀਆ ਸ਼ਾਨਦਾਰ ਨੇ, ਜਿਹੜੇ ਕਿ 20,000 ਦੇ ਨੇੜੇ ਤੇੜੇ ਬਜਟ ਦੇ ਵਿੱਚ ਆਉਂਦੇ ਨੇ। ਅਤੇ ਜੇ ਤੁਹਾਡਾ ਬਜਟ ਥੋੜ੍ਹਾ ਵੱਧਦਾ ਅਤੇ 25,000 ਦੇ ਨੇੜੇ ਤੇੜੇ ਜਾਂਦਾ ਤਾਂ Nothing Phone 3a, Poco X7 Pro, iQOO Neo 10R। ਜੇ ਤੁਸੀਂ ਹੁਣ ਤੁਹਾਡਾ ਬਜਟ ਵੱਧ ਕੇ 30,000 ਹੋ ਗਿਆ, ਜੇ ਤੁਹਾਨੂੰ ਲੱਗਦਾ, ਜਿਹੜਾ I think ਮੈਨੂੰ ਲੱਗਦਾ ਵੀ ਅੱਜ ਤੱਕ ਅੱਜ ਕੱਲ੍ਹ ਐਵਰੇਜ ਬਜਟ ਹੁੰਦਾ ਹੈਗਾ, ਅਤੇ ਜਿਹਦੇ 'ਚ ਵਧੀਆ ਫੋਨ ਆਉਣੇ ਅਸਲ ਦੇ ਵਿੱਚ ਸ਼ੁਰੂ ਹੋ ਜਾਂਦੇ, ਜਿਹਦੇ 'ਚ ਤੁਸੀਂ ਕੈਮਰੇ ਬਾਰੇ ਵੀ ਥੋੜ੍ਹਾ ਸੋਚ ਸਕਦੇ ਹੋ ਅਤੇ ਤੁਹਾਨੂੰ ਪਰਫੋਰਮੈਂਸ ਵੀ ਬਹੁਤ ਸ਼ਾਨਦਾਰ ਮਿਲਣੀ ਸ਼ੁਰੂ ਹੋ ਜਾਂਦੀ। ਸਾਰਿਆਂ ਤੋਂ ਪਹਿਲਾਂ ਜਿਹੜਾ ਗਲੈਕਸੀ S24 FE, ਦੂਜਾ ਹੈਗਾ Motorola Edge 60 Pro, ਬਹੁਤ ਸ਼ਾਨਦਾਰ ਫੋਨ ਹੈ ਵੀ, ਆਲਰਾਊਂਡਰ ਫੋਨ ਕਹਿ ਸਕਦੇ ਹਾਂ ਇਹਨੂੰ, ਅਤੇ OnePlus Nord 5, iQOO Neo 10, ਇਹ ਇੱਕ ਬਿਲਕੁਲ ਸ਼ਾਨਦਾਰ ਫੋਨ ਹੈ ਜੇ ਤੁਸੀਂ ਪਰਫੋਰਮੈਂਸ ਗੇਮਿੰਗ ਕਰਨੀ ਹੈ ਜਾਂ ਪਰਫੋਰਮੈਂਸ ਬੇਸਡ ਫੋਨ। ਜੇ ਤੁਹਾਡਾ ਬਜਟ ਇੱਦੂ ਵਧੋਂ ਹੁਣ ਆਪਾਂ ਜੰਪ ਕਰਦੇ ਹਾਂ 40,000 ਵੱਲ। 40,000 ਦੇ ਵਿੱਚ ਤੁਹਾਨੂੰ ਇੱਕ S24 128 GB ਵਾਲਾ ਵੇਰੀਐਂਟ ਸਨੈਪਡਰੈਗਨ, ਫਿਰ ਆ ਜਾਂਦਾ Google Pixel 9, ਇਹਦੀ ਵੀ ਤੁਸੀਂ ਕੰਸੀਡਰ ਕਰ ਸਕਦੇ ਹੋ, 35-36 ਹਜ਼ਾਰ ਦੇ ਰੁਪਈਆਂ ਦੇ ਵਿੱਚ ਆਊਗਾ। ਅਤੇ OnePlus 13R, ਉਹ ਵੀ ਵਧੀਆ ਫੋਨ ਆ, ਉਹਦੇ 'ਚ 8 Gen 3 ਮਿਲੂਗਾ। ਇਹ ਤੋਂ ਬਾਅਦ ਬਜਟ ਆਪਾਂ ਥੋੜ੍ਹਾ ਸਟ੍ਰੈਚ ਕਰਦੇ ਹਾਂ, ਜਿਹਦੇ ਵਿੱਚ 50,000 ਦੇ ਬਜਟ ਦੇ ਵਿੱਚ ਆ ਜਾਂਦਾ। ਇਹਦੇ ਵਿੱਚ ਤੁਹਾਨੂੰ ਜਿਹੜੇ ਹੈਗੇ ਸ਼ਾਨਦਾਰ ਪਰਫੋਰਮੈਂਸ ਫੋਨ ਦੇਖਣ ਨੂੰ ਮਿਲਣਗੇ।
ਇਹਦੇ ਵਿੱਚ iQOO 13, Realme GT 7 Pro ਦੋਨੋਂ ਹੀ Snapdragon 8 Elite chip ਨਾਲ ਆਉਂਦੇ ਆ। ਤੇ ਉਹ ਤੋਂ ਬਾਅਦ OnePlus 13S, ਜਿਹੜਾ ਕਿ ਕਹਿ ਸਕਦੇ ਹਾਂ ਜੇ ਤੁਸੀਂ ਛੋਟਾ ਫੋਨ ਖਰੀਦਣਾ ਚਾਹੁੰਦੇ ਹੋ ਤਾਂ ਵੱਡੀ ਬੈਟਰੀ ਲੈਣੀ ਚਾਹੁੰਦੇ ਹੋ ਤਾਂ। ਉਹ ਤੋਂ ਇਲਾਵਾ iPhone 15 ਅਤੇ iPhone 16 ਦੋਨੋਂ ਹੀ Under 50K budget ਦੇ ਵਿੱਚ ਆਉਣਗੇ ਅਤੇ ਇੱਥੇ ਇਹ ਸ਼ਾਨਦਾਰ ਬਾਏ ਹੋ ਸਕਦੀਆਂ। ਜੇ ਤੁਸੀਂ iPhone ਖਰੀਦਣਾ ਚਾਹੁੰਦੇ ਹੋ ਤਾਂ ਮੈਨੂੰ ਲੱਗਦਾ ਵੀ ਇਹ ਸੇਲ ਕਾਫੀ ਵੱਡੀ ਡੀਲ ਸਾਬਤ ਹੋਊਗੀ ਤੁਹਾਡੇ ਵਾਸਤੇ। ਅਤੇ ਇੱਕ Vivo X200 FE ਵੀ ਇੱਕ ਵਧੀਆ ਫੋਨ ਆ, ਜਿਹੜਾ ਕਿ ਇੱਕ ਛੋਟਾ ਮਿਨੀਏਚਰ ਹੈ Vivo X200 series ਦਾ। ਇਸ ਤੋਂ ਬਾਅਦ ਜੇ ਆਪਾਂ Under 60K budget ਦੀ ਗੱਲ ਕਰੀਏ ਤਾਂ ਉੱਥੇ Xiaomi 15 ਅਤੇ OnePlus 13 ਤੁਹਾਨੂੰ ਮਿਲ ਜਾਣਗੇ। ਜਿਹੜਾ Xiaomi 15 ਇਹ ਫੋਟੋਗ੍ਰਾਫੀ ਬੇਸਡ ਫੋਨ ਸੀ, ਇਹਦੇ ਵਿੱਚ ਤੁਸੀਂ ਫੋਟੋਗ੍ਰਾਫੀ ਜ਼ਿਆਦਾ ਵਧੀਆ ਕਰ ਸਕਦੇ ਹੋ। ਇਹ 'ਚ ਹਾਰਡਵੇਅਰ ਪ੍ਰੋਪਰ ਤੁਹਾਨੂੰ ਵਧੀਆ ਫੋਟੋਗ੍ਰਾਫੀ ਵਾਲਾ ਮਿਲਦਾ ਅਤੇ ਉਹਦੇ ਉਲਟ ਜਿਹੜਾ OnePlus 13 ਆ, ਉਹਦੇ ਵਿੱਚ ਤੁਹਾਨੂੰ ਪਰਫੋਰਮੈਂਸ ਰਾਅ ਪਰਫੋਰਮੈਂਸ ਮਿਲੂਗੀ ਸਾਰੀ ਸਾਰੀ। ਫਿਰ ਆ ਜਾਂਦਾ ਬਜਟ ਜਿਹੜਾ ਹੈਗਾ 70,000 ਦਾ। ਇੱਥੇ ਤੁਹਾਨੂੰ ਜਿਹੜੀ ਸਭ ਤੋਂ ਵੱਡੀ ਗੇਮ ਮਿਲੂਗੀ, ਜਿੱਥੇ ਦੋ ਫੋਨ ਜਿਹੜੇ ਕਾਫੀ ਜ਼ਿਆਦਾ ਸੈੱਲ ਹੋਣਗੇ, ਜਿਹੜੇ ਪਹਿਲਾ ਹੈਗਾ Galaxy S24 Ultra ਅਤੇ ਦੂਜਾ ਹੈਗਾ iPhone 16 Pro। ਦੋਨੋਂ ਦੇ ਦੋਨੋਂ 70,000 ਦੇ ਬਜਟ ਦੇ ਵਿੱਚ ਆ ਜਾਣਗੇ, 70,000 ਦੇ ਅੰਡਰ ਅੰਡਰ ਸੇਲ ਹੋਣਗੇ। ਅਤੇ ਇਹਨਾਂ ਨਾਲ ਇੱਕ S25 ਜਿਹੜਾ ਕਿ ਆਲਰੇਡੀ ਇਸ ਸਾਲ ਆਇਆ ਸੀ ਅਤੇ ਉਹ ਵੀ ਲਗਭਗ ਇੱਥੇ ਜਿਹੀ ਸੈੱਲ ਹੋਵੇਗਾ। ਪਰ ਤੋਂ ਇਲਾਵਾ 80K budget ਦੀ ਗੱਲ ਕਰੀਏ ਤਾਂ iPhone 17 ਜਿਹੜਾ ਕਿ ਹੁਣ ਲਾਂਚ ਹੋਇਆ, ਉਹ ਵੀ 80K budget ਦੇ ਵਿੱਚ ਹੀ ਫੋਲ ਕਰਦਾ ਹੈਗਾ। Galaxy S25 Plus ਉਹ ਵੀ ਇਸੇ ਉਹਦੇ 'ਚ ਆਏਗਾ, ਜਾਂ Vivo X200 Pro ਵੀ 80 ਦੇ ਨੇੜੇ ਤੇੜੇ ਦੇਖਣ ਨੂੰ ਮਿਲ ਸਕਦਾ। ਇਹ ਤੋਂ ਇਲਾਵਾ 90K budget ਦੇ ਵਿੱਚ ਤੁਹਾਨੂੰ ਇੱਕ ਵਧੀਆ ਡੀਲਾਂ ਮਿਲ ਸਕਦੀਆਂ, ਜਿਵੇਂ ਕਿ iPhone 16 Pro Max ਹੈ ਜਿਹੜੇ ਕਿ, ਜਾਂ Google Pixel 9 Pro XL ਹੈ, ਉਹ ਵੀ ਵਧੀਆ ਸ਼ਾਨਦਾਰ ਫੋਨ ਸੀ। ਅਤੇ ਇਹ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਲੱਖ ਦੇ ਬਜਟ ਦੇ ਨੇੜੇ ਤੇੜੇ ਤਾਂ Google Pixel Fold ਹੈ, ਜਾਂ ਲੱਖ ਤੋਂ ਉੱਪਰ ਕਈ ਫੋਨ ਆਉਂਦੇ ਆ, ਜਿਨ੍ਹਾਂ ਦੇ ਵਿੱਚ Galaxy S25 Ultra ਹੋ ਗਿਆ, 17 Pro ਹੋ ਗਿਆ, 17 Pro Max ਹੋ ਗਿਆ, ਜਾਂ Galaxy Fold 7 ਹੋ ਗਿਆ, Galaxy Flip 7 ਹੋ ਗਿਆ, ਜਾਂ Vivo X200 Ultra ਹੋ ਗਿਆ। ਇਹ ਸਾਰੇ ਉਹ ਫੋਨ ਆਗੇ ਜਿਨ੍ਹਾਂ 'ਤੇ ਬਹੁਤਾ ਸੇਲ ਦਾ ਅਸਰ ਨਹੀਂ ਹੋਣਾ, ਕਿਉਂਕਿ ਜ਼ਿਆਦਾਤਰ ਇਹ ਨਵੇਂ ਫੋਨ ਹੈਗੇ। ਸੋ ਇਹਨਾਂ ਦਾ ਜਿਹੜਾ ਬਜਟ ਆ ਉਹ 1 ਲੱਖ ਤੋਂ ਉੱਪਰ ਹੀ ਹੋਣਾ। ਅਤੇ ਪਰ ਸਭ ਤੋਂ ਵੱਡੀ ਚੀਜ਼ ਸੀ ਜਿਹੜੇ ਹੈਗੇ ਆ 10K, 15K। ਹਾਂ, ਇਹਦੇ 'ਚ ਇੱਕ ਦੋ ਚੀਜ਼ਾਂ ਨੇ, ਜਿਵੇਂ ਜੇ ਤੁਸੀਂ ਮਤਲਬ ਬੇਸਿਕ ਟਾਸਕ ਹੀ ਲੈਣੇ ਆ ਤਾਂ ਜਸਟ ਸਸਤਾ ਫੋਨ ਖਰੀਦਣਾ, 10,000 ਤੱਕ ਬਹੁਤ ਹੁੰਦਾ। ਜਿਵੇਂ ਤੁਸੀਂ ਆਪਣੇ ਪੇਰੈਂਟਸ ਨੂੰ ਲੈ ਕੇ ਦੇਣਾ, ਠੀਕ ਰਹਿੰਦਾ ਹੈਗਾ। ਹਾਂਜੀ, ਤੁਸੀਂ ਕਦੇ ਕਈ ਵਾਰ ਕਹੋਗੇ 15,000 ਵਾਲਾ ਫੋਨ ਮੈਂ ਜਿਹੜਾ ਕਿਹਾ ਸੀ ਉਹ 20,000 ਵਾਲਾ ਨਾਲ ਕਿਵੇਂ? ਦੇਖੋ, ਇਸ ਹਿਸਾਬ ਨਾਲ ਹੀ ਉਹ ਬਜਟ 'ਚ ਵੰਡਿਆ ਹੋਇਆ, ਕਿਉਂਕਿ ਜਿੰਨਾ ਗੁੜ ਪਾਓਗੇ ਮਿੱਠਾ ਉਨਾ ਹੀ ਹੋਣਾ ਗਾ। ਹੁਣ ਇੱਕ 20-25 ਹਜ਼ਾਰ ਜਾਂ 30,000 ਦੇ ਬਜਟ ਵਾਲਾ ਫੋਨ ਹੁਣ 15,000 ਦੇ ਨਾਲੋਂ ਤਾਂ ਬਿਹਤਰ ਹੋਊਗਾ ਹੀ ਹੋਊਗਾ। ਸੋ ਤੁਸੀਂ ਇਸ ਤਰੀਕੇ ਨਾਲ ਇਹਨੂੰ ਬਾਏ ਕਰ ਸਕਦੇ ਹੋ। ਅਤੇ ਲੈਪਟੋਪ ਬਾਰੇ ਵੀਡੀਓ ਮੈਂ ਛੇਤੀ ਬਣਾਉਣ ਦੀ ਕੋਸ਼ਿਸ਼ ਕਰੂੰਗਾ। ਧੰਨਵਾਦ।